ਤਿੰਨ ਧੀਆਂ ਦਾ ਪਿਓ ਅੱਜ ਵੀ ਪੰਜਾਬੀਆਂ ਨੂੰ ਉਡੀਕਦਾ ਵੀ ਆ ਜਾਓ ਯਾਰ, ਮੇਰੇ ਤੋਂ ਮਿਹਨਤ ਜਿਹੜੀ ਹੈਗੀ ਆ ਮੈਂ ਕਰ ਰਿਹਾ, ਕਿਰਤ ਕਰ ਰਿਹਾ, ਮੇਰੇ ਤੋਂ ਕੰਮ ਕਰਵਾ ਲਓ। ਜਦ ਕਿ ਇੱਥੇ ਪ੍ਰਵਾਸੀਆਂ ਦੀ ਵੀ ਵੀਰ ਹੋਰੀ ਕਹਿੰਦੇ ਵੀ ਇੱਥੇ ਦੁਕਾਨਾਂ ਹੈਗੀਆਂ ਸਪੇਅਰ ਪਾਰਟ ਦੀਆਂ ਤੇ ਉਹਨਾਂ ਦੇ ਕੋਲ ਭੀੜਾਂ ਲੱਗਦੀਆਂ ਨੇ।
ਤਿੰਨ ਪਰਸੈਂਟ ਵੀ Punjabi ਭਾਈਆਂ ਦਾ ਸਾਥ ਨਹੀਂ ਹੈਗਾ।
ਇਹਨਾਂ ਦੇ ਕੋਲ ਮਤਲਬ ਕਿ ਦੂਰੋਂ ਦੂਰੋਂ ਵੀ ਪ੍ਰਵਾਸੀ ਆਉਂਦੇ ਆ ਜੀ।
ਬਿਲਕੁਲ ਜੀ, ਤੁਸੀਂ ਹੁਣ ਵੀ ਜੇ ਸ਼ਾਟ ਲੈਣਾ ਚਾਹੋ ਤਾਂ ਉਹਨਾਂ ਪਰ ਪੰਜ ਪੰਜ ਦਸ ਦਸ ਬਾਈਕਾਂ ਖੜੀਆਂ ਹੋਣਗੀਆਂ ਤੇ ਸਾਡਾ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ।
Ropar ਦੀ ਇਹ ਡੀ ਏ ਵੀ ਸਕੂਲ ਵਾਲੀ ਰੋਡ ਹੈ ਤੇ ਸਾਹਮਣੇ ਹੈ ਜੀ ਗ੍ਰੰਥੀ ਬਾਗ। ਗ੍ਰੰਥੀ ਬਾਗ ਦੇ ਬਿਲਕੁਲ ਸਾਹਮਣੇ ਇਹ ਦੁਕਾਨ ਆ ਵੀਰੇ ਹੋਰਾਂ ਦੀ, ਜੱਪ ਆਟੋ ਮੋਬਾਈਲ ਸਪੇਅਰ ਅਤੇ ਰਿਪੇਅਰ।
ਦੋ ਹਜ਼ਾਰ ਇੱਕੀ ਅਗਸਤ 'ਚ ਮੈਂ ਜਿਹੜੀ Shop ਵੀ ਮੈਂ ਦੱਸ ਦਿੰਦਾ, ਜਪ ਮੇਰੀ ਬੇਟੀ ਦਾ ਨਾਮ ਹੈਗਾ ਵੱਡੀ ਦਾ, ਹਰਜਪ, ਇਹ ਉਹਦਾ ਇੱਕ ਜ- ਅਗਸਤ ਦਾ ਜਨਮ ਦਿਨ ਹੈ। ਇੱਕ ਅਗਸਤ ਦੋ ਹਜ਼ਾਰ ਇੱਕੀ ਨੂੰ ਮੈਂ ਦੁਕਾਨ ਜਿਹੜੀ ਇਹ ਸ਼ੁਰੂ ਕੀਤੀ ਸੀਗੀ। ਮੈਂ ਸੋਚਿਆ ਸੀ ਕਿ ਕਿਸਾਨੀ ਦੇ ਵਿੱਚ ਜਿਹੜੇ ਆਪਾਂ ਪੰਜਾਬੀਆਂ ਨੇ ਬਹੁਤ ਮ, ਵੱਡੇ ਮ, ਸਾਥ ਦਿੱਤੇ ਨੇ, ਜਾਂ ਮੈਨੂੰ ਮਾਣ ਸੀ ਕਿ ਮੇਰੇ ਭਰਾ ਮੇਰਾ ਸਾਥ ਦੇਣਗੇ। ਦੋ ਹਜ਼ਾਰ ਇੱਕੀ ਤੋਂ ਅੱਜ ਚੌਵੀ ਵੀ ਐਂਡ ਹੋ ਗਿਆ, ਅਗਸਤ ਆ ਰਿਹਾ, ਪਰ ਮੈਂ ਕਿਤੇ ਨਾ ਕਿਤੇ ਉਹਨਾਂ Punjabi ਭਰਾਵਾਂ ਦੀ ਵੇਟ ਹੀ ਕਰ ਰਿਹਾ, ਉਡੀਕ ਹੀ ਕਰ ਰਿਹਾ, ਪਰ ਸਿੱਖ ਭਰਾਵਾਂ ਵੱਲੋਂ, ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਾਥ ਨਹੀਂ। ਦਿਲ ਹਿੱਲ ਰਿਹਾ। ਤਿੰਨ ਸਾਲਾਂ 'ਚ ਇੱਕ Punjabi ਆਇਆ ਜਿਹੜਾ ਜਪ, ਜਪ ਕੋਈ ਛੋਟਾ ਨਾਂ ਨਹੀਂ ਹੈ, ਆਪਣੇ ਸਿੱਖ ਧਰਮ ਦੇ ਵਿੱਚ ਬੜੀ ਪਵਿੱਤਰਤਾ ਦੇ ਨਾਲ ਲਿਆ ਜਾਂਦਾ। ਇੱਕ ਬੰਦਾ ਕਹਿ ਕੇ ਕਹਿ ਸਕਦਾ ਲਾਗੇ ਘਰ ਉਹਨਾਂ ਦਾ, ਮੈਂ ਬੁਲਾ ਵੀ ਦਿੰਦਾ ਜੇ ਤੁਸੀਂ ਕਹੋ ਕੈਮਰੇ ਅੱਗੇ। ਉਹ ਇੱਕ ਬੰਦਾ ਦੇਖ ਕੇ ਆਇਆ, ਕਹਿੰਦਾ ਜਪ, ਕਹਿੰਦਾ ਕੋਈ Punjabi ਭਾਈ ਹੋਊਗਾ, ਮੈਂ ਕੰਮ ਕਰਾਉਣਾ ਤਾਂ ਉੱਥੇ ਕਰਾਉਣਾ। ਉਦੋਂ ਤੋਂ ਰੈਗੂਲਰ ਕਰਾਉਂਦਾ, ਪਰ ਉਹ ਇੱਕ ਹੀ ਸੀ, ਕੋਈ ਦੂਜਾ ਨਹੀਂ ਆਇਆ ਜਿਹੜਾ ਜਪ ਨਾਮ ਨੂੰ ਪੜ੍ਹ ਕੇ ਆਇਆ ਹੋਵੇ। ਬਿਲਕੁਲ ਜੀ, ਜਿਹੜਾ ਮੇਰੇ ਕੋਲ ਮਾਲ ਹੈਗਾ ਜੀ ਐਸ ਟੀ ਨੰਬਰ ਲੈ ਕੇ ਕੀਤਾ, ਕੋਈ ਦੋ ਨੰਬਰ 'ਚ ਨਹੀਂ ਹੈ। Shop ਓਪਨ ਕਰਨ ਤੋਂ ਪਹਿਲੇ ਜੀ ਐਸ ਟੀ ਨੰਬਰ ਲਿਆ, ਉਹਦੇ 'ਤੇ ਵੀ ਖਰਚਾ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲ ਜਿੰਨੇ ਆਪਣੇ Punjab ਦੇ ਵਿੱਚ ਟੂ ਵੀਲਰ ਚੱਲਦੇ ਨੇ, ਉਹਨਾਂ ਸਾਰਿਆਂ ਦਾ ਬੋਡੀ ਪਾਰਟ ਹੋ ਗਏ, ਚਾਹੇ ਸਪੇਅਰ ਪਾਰਟ ਹੋ ਗਏ, ਆਪਣੇ ਕੋਲ ਸਭ ਕੁਝ ਅਵੇਲੇਬਲ ਪਿਆ। ਭਾਜੀ ਅੱਜ ਕੱਲ੍ਹ ਬਹੁਤ ਯੂਟਿਊਬਰ ਵੀ ਨੇ ਜਾਂ ਆਪਣੇ Punjabi ਨੇ, ਰੇਹੜੀਆਂ ਜਿਹੜੇ ਰੋਡ 'ਤੇ ਲਾ ਕੇ ਖੜ੍ਹੇ ਨੇ Punjabi, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਰੇਹੜੀਆਂ ਲਾਈਆਂ, ਪਰ ਸਾਰੇ ਬੰਦੇ ਰੇਹੜੀਆਂ ਨਹੀਂ ਲਾ ਸਕਦੇ। ਹੁਣ ਮੇਰੀ ਜਿਹੜੀ ਲਾਈਨ ਸੀਗੀ ਉਹ ਮੇਰੀ ਇਸ ਤਰ੍ਹਾਂ ਦੀ ਸੀਗੀ ਕਿ ਮੈਂ ਸਪੇਅਰ ਪਾਰਟ ਦੁਕਾਨ 'ਚ ਹੀ ਕਰ ਸਕਦਾ ਸੀ, ਰੇਹੜੀਆਂ ਨਹੀਂ। ਅਕਸਰ ਆਪਾਂ ਰੇਹੜੀਆਂ ਵਾਲਿਆਂ ਨੂੰ ਤਾਂ ਪ੍ਰਮੋਟ ਕਰ ਰਹੇ ਹਾਂ, ਅੱਜ ਕੱਲ੍ਹ ਇੱਕ ਹੋੜ ਵੀ ਚੱਲੀ ਹੋਈ ਆ, ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ ਮੇਰੇ ਵਰਗੇ ਜਿਹੜੇ Punjabi ਭਰਾ ਹੈਗੇ ਨੇ, ਦੁਕਾਨਾਂ ਕਰਕੇ ਬੈਠੇ ਨੇ, ਉਹ ਅਣਗੌਲੇ ਜ਼ਰੂਰ ਹੋ ਰਹੇ ਨੇ।
ਮੈਂ ਆਪਣੇ ਜੇਬ ਤੋਂ, ਪਾਕਟ ਤੋਂ ਤਿੰਨ ਸਾਲਾਂ ਤੋਂ ਕਿਰਾਏ, ਮਕੈਨਿਕਾਂ ਦੇ ਖਰਚੇ, ਹੋਰ ਜਿਹੜੇ ਖਰਚੇ ਸਹਿ ਰਿਹਾ ਵੀ ਮੈਨੂੰ ਕਿਸੇ ਤਰ੍ਹਾਂ ਦੀ ਉਹੋ ਜਿਹੀ ਮਦਦ ਨਹੀਂ। ਸਿਰਫ ਮੈਂ ਜੋ ਕੰਮ ਕਰਦਾ ਉਹਦੇ 'ਚ ਮੈਨੂੰ ਖੁਸ਼ੀ ਹੋਊਗੀ ਜੇ ਮੇਰੇ ਜਿਹੜੇ Punjabi ਭਰਾ ਹੈਗੇ, Punjab ਦੇ ਵਾਸੀ ਹੈਗੇ ਨੇ, ਉਹ ਸਾਥ ਦੇਣਗੇ।
ਕਿੰਨੇ ਬੱਚੇ ਆ ਜੀ?
ਹਾਂ, ਮੇਰੇ ਕੋਲ ਤਿੰਨ ਬੱਚੇ ਨੇ ਜੀ।
ਕੀ ਕੀ?
ਤਿੰਨੋਂ ਬੇਟੀਆਂ ਨੇ।
ਤਿੰਨੋਂ ਬੇਟੀਆਂ, ਕਬੀਲਦਾਰੀ ਵੱਡੀ।
ਬਾਬੇ ਨਾਨਕ ਦੀ ਕਿਰਪਾ ਜੀ, ਮੈਂ ਕਹਿੰਦਾ ਬਹੁਤ ਖੁਸ਼ ਹਾਂ।
ਬਾਈ ਜੀ, ਹੁਣ ਆਹ ਵੀਡੀਓ ਤੋਂ ਬਾਅਦ ਬਹੁਤ ਲੋਕਾਂ ਦੇ ਤੁਹਾਨੂੰ ਇਹ ਵੀ ਫੋਨ ਆ ਜਾਣੇ ਵੀ ਵੀਰੇ ਦੱਸ ਹੁਣ ਕਿੰਨੇ ਦੀ ਮਦਦ ਕਰੀਏ, ਤੇਰਾ ਗੂਗਲ ਪੇ ਨੰਬਰ ਦੇ ਦੇ ਭਰਾਵਾ, ਆਪਾਂ ਤੇਰੀ ਮਦਦ ਕਰ ਦਿੰਦੇ ਹਾਂ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਮੈਨੂੰ ਐਵੇਂ ਦੀ ਕੋਈ ਮਦਦ ਨਹੀਂ ਚਾਹੀਦੀ। ਸਿਰਫ Ropar ਸ਼ਹਿਰ ਦੇ ਵਾਸੀਆਂ ਨੂੰ ਜਾਂ ਜਿਹੜੇ Ropar ਦੇ ਵਿੱਚੋਂ ਜਾ ਰਹੇ ਨੇ ਉਹਨਾਂ ਨੂੰ ਜਿਹੜੀਆਂ ਅਸੀਂ ਸੇਵਾਵਾਂ ਦੇ ਰਹੇ ਹਾਂ ਉਹਦੇ ਲਈ ਬੇਨਤੀ ਕਰ ਰਹੇ ਹਾਂ।
Ropar ਵਾਲਿਆਂ ਨੂੰ ਕਹੂੰਗਾ ਵੀ ਇਸ ਵੀਡੀਓ ਨੂੰ ਆਪਣੇ ਸਟੇਟਸ ਦੇ ਉੱਤੇ ਲਗਾਇਓ, WhatsApp status ਦੇ ਉੱਤੇ, ਜਿਹੜਾ WhatsApp ਦਾ ਸਟੇਟਸ ਤੁਸੀਂ ਲਾਉਂਦੇ ਹੋ ਨਾ, ਇਹਦਾ ਲਿੰਕ ਲਗਾਇਓ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਇੱਕ ਗੱਲ ਪੰਜਾਬੀਆਂ ਦੇ ਲਈ ਇਹ ਵੀ ਪ੍ਰਚਲਿਤ ਰਹੀ ਹੈ ਵੀ Punjabi ਪੰਜਾਬੀਆਂ ਦੀ ਮਦਦ ਤਾਂ ਨਹੀਂ ਕਰਦੇ, ਪਰ ਹਾਂ ਜਿੱਥੇ ਲੱਤਾਂ ਖਿੱਚਣੀਆਂ ਹੋਵੇ ਉੱਥੇ ਲੱਤਾਂ ਜ਼ਰੂਰ ਖਿੱਚ ਦਿੰਦੇ ਆ। ਮੈਂ ਇਹ ਵੀ ਮੰਨਦਾ ਵੀ ਇਹ ਜਿਹੜੀ ਗੱਲ ਹੈ ਇਹ ਹਰ ਕਿਤੇ ਲਾਗੂ ਨਹੀਂ ਹੁੰਦੀ। Punjabi ਜਦੋਂ ਆਪਣੇ ਭਰਾਵਾਂ ਦਾ ਸਾਥ ਦਿੰਦੇ ਆ ਤਾਂ ਉਹ ਵੀ ਅਸੀਂ ਦੇਖਿਆ, ਤਾਂ ਉਹਨਾਂ ਦੀਆਂ ਵੀ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ। ਅਤੇ ਜਦੋਂ ਪੰਜਾਬੀਆਂ ਦੇ ਧਿਆਨ ਦੇ ਵਿੱਚ ਕੋਈ ਗੱਲ ਲਿਆਂਦੀ ਜਾਂਦੀ ਹੈ ਤਾਂ ਫਿਰ ਜਿਹੜੀ ਇਹ ਗੱਲ ਪ੍ਰਚਲਿਤ ਹੈ ਵੀ Punjabi ਪੰਜਾਬੀਆਂ ਦੀਆਂ ਲੱਤਾਂ ਹੀ ਖਿੱਚਦੇ ਆ, ਮਦਦ ਨਹੀਂ ਕਰਦਾ ਕੋਈ, ਤਾਂ ਉਦੋਂ ਗਲਤ ਸਾਬਤ ਹੋ ਜਾਂਦੀ ਹੈ ਇਹ ਗੱਲ। ਅੱਜ ਇਸੇ ਤਰ੍ਹਾਂ ਦੀ ਇੱਕ ਗੱਲ ਲੈ ਕੇ ਆਏ ਹਾਂ ਵੀ ਇੱਕ ਵੀਰ ਦੀ ਦੁਕਾਨ ਦੇ ਉੱਤੇ ਅਸੀਂ ਲੋਕੇਸ਼ਨ ਦੱਸ ਦਿੰਦਾ ਪਹਿਲਾਂ। Ropar ਹੈ ਜੀ ਇਹ, Ropar ਦੀ ਇਹ ਡੀਏਵੀ ਸਕੂਲ ਵਾਲੀ ਰੋਡ ਹੈ ਅਤੇ ਸਾਹਮਣੇ ਹੈ ਜੀ ਗ੍ਰੰਥੀ ਬਾਗ। ਗ੍ਰੰਥੀ ਬਾਗ ਦੇ ਬਿਲਕੁਲ ਸਾਹਮਣੇ ਇਹ ਦੁਕਾਨ ਆ ਵੀਰੇ ਹੋਰਾਂ ਦੀ, ਜੱਪ ਆਟੋ ਮੋਬਾਈਲ ਸਪੇਅਰ ਅਤੇ ਰਿਪੇਅਰ, Kisan Majdur Ekta Zindabaad. ਉਹ ਇਸ ਕਰਕੇ ਕਿਉਂਕਿ ਇਹ ਵੀਰ ਕਿਸਾਨ ਆਗੂ ਵੀ ਹੈ ਔਰ ਬੜੀਆਂ ਜਦੋਂ ਕਿਸਾਨ ਮੋਰਚਾ ਚੱਲਦਾ ਸੀਗਾ ਉਦੋਂ ਬਹੁਤ ਜ਼ਿਆਦਾ ਅਸੀਂ ਵੀਰ ਹੋਰਾਂ ਦੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਇੰਟਰਵਿਊਜ਼ ਵੀ ਕੀਤੀਆਂ। ਜੇ ਕਿਤੇ ਕਦੇ ਲੋੜ ਪੈਂਦੀ ਸੀ ਮਦਦ ਦੀ ਕਿਸੇ ਨੂੰ ਤਾਂ ਉੱਥੇ ਵੀ ਇਹ ਵੀਰ ਹੋਰੀਂ ਡਟ ਕੇ ਅੱਗੇ ਖੜ੍ਹਦੇ ਸੀਗੇ। ਪਰ ਅੱਜ ਖੁਦ ਇਸ ਭਰਾ ਨੂੰ ਸਾਡੇ Punjabi ਭਰਾਵਾਂ ਦੇ ਨਾਲ ਸ਼ਿਕਾਇਤ ਹੈ।
ਸ਼ਿਕਾਇਤ ਇਸ ਗੱਲ ਦੀ ਹੈ ਵੀ ਇਹ ਵੀਰ ਆਪਣੀ ਮਿਹਨਤ ਕਰਦਾ ਯਾਰ, ਕਿਰਤ ਕਰਦਾ, ਜੱਪ ਆਟੋਮੋਬਾਈਲ, ਮਤਲਬ ਕਿ ਸਕੂਟਰਾਂ ਦੇ ਸਪੇਅਰ ਪਾਰਟ ਤੇ ਉਹਨਾਂ ਦੀ ਰਿਪੇਅਰ ਦਾ ਕੰਮ ਹੈ ਵੀਰ ਦਾ। ਤੇ ਇਸ ਭਰਾ ਦੇ ਕੋਲ ਕੋਈ ਵੀ ਇੱਥੇ ਆ ਕੇ ਆਪਣਾ Punjabi ਉਹ ਭਰਾ ਸਕੂਟਰ ਤੱਕ ਨਹੀਂ ਸਰਵਾਉਣ ਆਉਂਦਾ, ਜਦ ਕਿ ਇੱਥੇ ਪ੍ਰਵਾਸੀਆਂ ਦੀ ਵੀ ਵੀਰ ਹੋਰੀ ਕਹਿੰਦੇ ਵੀ ਇੱਥੇ ਦੁਕਾਨਾਂ ਹੈਗੀਆਂ ਸਪੇਅਰ ਪਾਰਟ ਦੀਆਂ ਤੇ ਉਹਨਾਂ ਦੇ ਕੋਲ ਭੀੜਾਂ ਲੱਗਦੀਆਂ ਨੇ। ਤਾਂ ਉਸੇ ਨੂੰ ਲੈ ਕੇ ਆਪਾਂ ਅੱਜ ਗੱਲਬਾਤ ਵੀਰ ਹੋਰਾਂ ਦੇ ਨਾਲ ਕਰਨੀ ਹੈ। ਵੀਰ ਪਰਮਿੰਦਰ ਸਿੰਘ, ਤਾਂ ਬਾਈ ਜੀ ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਬਿਲਕੁਲ ਜੀ, ਬਾਬੇ ਨਾਨਕ ਦੀ ਕਿਰਪਾ ਹੈ। ਸਭ ਤੋਂ ਪਹਿਲਾਂ Punjabi lok channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਸਾਨੀ ਦੇ ਵਿੱਚ ਵੀ ਸਾਡੀ ਆਵਾਜ਼ ਬੁਲੰਦ ਕੀਤੀ ਹੈ ਤੇ ਜਦੋਂ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਪਈ ਹੈ, ਉਦੋਂ ਵੀ ਤੁਹਾਡੇ ਵੱਲੋਂ ਮੋਢੇ ਨਾਲ ਮੋਢਾ ਲਾਇਆ ਗਿਆ, ਬਹੁਤ ਖੁਸ਼ੀ ਹੋਈ।
ਬਾਈ ਕੀ ਪਰਮਿੰਦਰ ਬਾਈ, ਕੀ ਸ਼ਿਕਾਇਤ ਆ Punjabi ਭਰਾਵਾਂ ਦੇ ਨਾਲ? ਕੀ ਗੱਲ, ਮਤਲਬ ਕਿ ਹੁਣ ਵੀ ਮੈਂ ਦੇਖਿਆ ਤੁਸੀਂ ਇੱਥੇ ਵਿਹਲੇ ਹੀ ਬੈਠੇ ਹੋ, ਹਾਲਾਂਕਿ ਬਹੁਤ ਸਾਰੇ ਇੱਥੇ ਆਟੋਮੋਬਾਈਲ ਦੀਆਂ ਜਿਹੜੀਆਂ ਦੁਕਾਨਾਂ ਨੇ ਸਕੂਟਰ ਵਗੈਰਾ ਰਿਪੇਅਰ ਦੀਆਂ, ਉੱਥੇ ਕੋਈ ਨਾ ਕੋਈ ਸਕੂਟਰੀ ਖੁੱਲ੍ਹੀ ਹੋਈ ਹੈ।
ਬਿਲਕੁਲ ਵੀਰ ਜੀ, ਮੈਨੂੰ ਤਿੰਨ ਸਾਲ ਹੋ ਗਏ ਨੇ, ਮਤਲਬ ਕਿਸਾਨੀ ਦੇ ਟਾਈਮ ਮੈਂ ਨਾਰਥ ਮੈਨੇਜਰ ਸੀਗਾ, ਮਤਲਬ ਜਿਹੜੀ ਮੇਰੀ ਤਨਖਾਹ ਸੀ ਪੰਜਾਹ ਪਲੱਸ ਮੈਂ ਪੈਕੇਜ ਲੈਂਦਾ ਸੀਗਾ। ਕਿਸਾਨੀ ਟਾਈਮ ਜਿਹੜੀ ਮੈਂ ਆਪਣੀ ਉਹ ਜੋਬ ਛੱਡ ਕੇ ਆਇਆ ਸੀਗਾ। ਕਿਸਾਨ ਯੂਨੀਅਨ ਚੜੂਨੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਵੀ ਆ, ਸੇਵਾਵਾਂ ਵੀ ਦਿੱਤੀਆਂ, ਅੱਜ ਵੀ ਦੇ ਰਹੇ ਨੇ ਨਿਰੰਤਰ। ਉਸ ਤੋਂ ਬਾਅਦ ਫਿਰ ਮੈਂ ਆਪਣੀ ਜੋਬ Shop ਕਰ ਲਈ ਸੀ, ਜੋਬ ਛੱਡ ਆਇਆ ਸੀ ਕਿ ਚਲੋ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਆਪਣੀਆਂ ਗਤੀਵਿਧੀਆਂ ਉਹਨਾਂ ਨੂੰ ਜਾਰੀ ਰੱਖਾਂਗੇ ਤੇ ਨਾਲ ਕਿਤੇ ਨਾ ਕਿਤੇ ਆਪਣੇ ਘਰ ਦਾ ਰੋਟੀ ਪਾਣੀ ਜਿਹੜਾ ਸੀ ਉਹ ਵੀ ਚੱਲਣਾ ਸੀ।
ਕਿੱਥੇ ਕਰਦੇ ਸੀ ਜੋਬ ਤੁਸੀਂ?
ਮੇਰੇ ਜਿਹੜੇ ਹੈੱਡ ਆਫਿਸ ਦਿੱਲੀ ਸੀਗਾ, ਸਪੇਅਰ ਪਾਰਟ ਦੇ ਵਿੱਚ ਹੀ ਇੰਡੀਆ ਦੀਆਂ ਟੌਪ ਦੀਆਂ ਦੋ ਕੰਪਨੀਆਂ ਆਉਂਦੀਆਂ ਨੇ, ਇੱਕ ਮਿੰਡਾ ਤੇ ਇੱਕ ਸਵਿਸ। ਮੈਂ ਸਵਿਸ ਦੇ ਵਿੱਚ ਸੀਗਾ, ਜਿਸ 'ਚ ਮੈਂ ਪੂਰਾ Punjab ਨਾਰਥ ਹੀ ਪੂਰਾ ਲਾ ਲਓ, Punjab, ਹਿਮਾਚਲ, ਜੇ ਐਂਡ ਕੇ, ਤੇ ਉਸ ਤੋਂ ਬਾਅਦ ਮੈਂ ਇੱਕ ਦੋ ਹੋਰ ਪ੍ਰਾਈਵੇਟ ਕੰਪਨੀਆਂ 'ਚ ਵੀ ਜੋਬ ਕੀਤਾ। ਮਤਲਬ ਮੈਂ ਦੋ ਹਜ਼ਾਰ ਤੇਰਾਂ ਤੋਂ ਨਿਰੰਤਰ ਇਸੇ ਲਾਈਨ 'ਚ ਜੋਬ ਕਰਦਾ ਹੁੰਦਾ ਸੀ, ਜਿਹੜੀ ਮੈਂ ਕਿਸਾਨੀ ਟਾਈਮ ਉਦੋਂ ਫਿਰ ਛੱਡ ਕੇ ਆਪਣਾ ਦਿਲੋਂ ਜਾਨ ਤੋਂ, ਕਿਉਂਕਿ ਉਹ ਜਿਹੜੀ ਲੜਾਈ ਸੀ ਸਾਡੀ ਉਹ ਰੋਟੀ ਕੱਪੜੇ ਦੀ ਨਹੀਂ ਸੀ, ਉਹ ਸਾਡੀ ਜ਼ਮੀਰ ਦੀ ਵੀ ਲੜਾਈ ਸੀ, ਸਾਡੇ ਅਹਿਮ ਦੀ ਵੀ ਲੜਾਈ ਸੀ, ਜਿਹਦੇ 'ਚ ਆਪਣੇ ਵੱਡੇ ਆਗੂਆਂ ਨੂੰ ਲੜਦੇ ਸਿੱਖਿਆ, ਦੇਖਿਆ ਤੇ ਕਿਤੇ ਨਾ ਕਿਤੇ ਆਪਣੇ ਦਿਲੋਂ ਵੀ ਤਾਂਘ ਜੁੜੀ ਕਿ ਯਾਰ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ। ਫਿਰ ਉਦੋਂ ਆਪਾਂ ਦਿਲ ਤੋਂ ਜਿਹੜਾ ਸਾਥ ਦਿੱਤਾ ਕਿਸਾਨੀ ਧਰਨੇ ਦੇ ਵਿੱਚ, ਤੇ ਤੁਸੀਂ ਉਦੋਂ ਤੋਂ ਆਪਾਂ ਦੇਖ ਹੀ ਰਹੇ ਹਾਂ। ਤੇ ਫਿਰ ਦੋ ਹਜ਼ਾਰ ਇੱਕੀ ਅਗਸਤ 'ਚ ਮੈਂ ਜਿਹੜੀ Shop ਵੀ ਮੈਂ ਦੱਸ ਦਿੰਦਾ, ਜਪ, ਮੇਰੀ ਬੇਟੀ ਦਾ ਨਾਮ ਹੈਗਾ ਵੱਡੀ ਦਾ ਹਰਜਪ, ਇਹ ਉਹਦਾ ਇੱਕ ਅਗਸਤ ਦਾ ਜਨਮ ਦਿਨ ਹੈ। ਇੱਕ ਅਗਸਤ ਦੋ ਹਜ਼ਾਰ ਇੱਕੀ ਨੂੰ ਮੈਂ ਦੁਕਾਨ ਜਿਹੜੀ ਇਹ ਸ਼ੁਰੂ ਕੀਤੀ ਸੀਗੀ। ਪਰ ਮੈਂ ਸੋਚਿਆ ਸੀ ਕਿ ਕਿਸਾਨੀ ਦੇ ਵਿੱਚ ਜਿਹੜੇ ਆਪਾਂ ਪੰਜਾਬੀਆਂ ਨੇ ਬਹੁਤ ਵੱਡੇ ਸਾਥ ਦਿੱਤੇ ਨੇ, ਜਾਂ ਮੈਨੂੰ ਮਾਣ ਸੀ ਕਿ ਮੇਰੇ ਭਰਾ ਮੇਰਾ ਸਾਥ ਦੇਣਗੇ। ਦੋ ਹਜ਼ਾਰ ਇੱਕੀ ਤੋਂ ਅੱਜ ਚੌਵੀ ਵੀ ਐਂਡ ਹੋ ਗਿਆ, ਅਗਸਤ ਆ ਰਿਹਾ, ਪਰ ਮੈਂ ਕਿਤੇ ਨਾ ਕਿਤੇ ਉਹਨਾਂ Punjabi ਭਰਾਵਾਂ ਦੀ ਵੇਟ ਹੀ ਕਰ ਰਿਹਾ, ਉਡੀਕ ਹੀ ਕਰ ਰਿਹਾ, ਪਰ ਸਿੱਖ ਭਰਾਵਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਾਥ ਨਹੀਂ।
ਅੱਛਾ।
ਇੱਕ ਗੱਲ ਇੱਥੇ ਮੈਂ ਦੱਸਦਾ, ਤਿੰਨ ਸਾਲਾਂ 'ਚ ਸ਼ਾਇਦ ਦਿਲ ਹਿੱਲ ਰਿਹਾ, ਤਿੰਨ ਸਾਲਾਂ 'ਚ ਇੱਕ Punjabi ਆਇਆ ਜਿਹੜਾ ਜਪ ਜਪ ਕੋਈ ਛੋਟਾ ਨਾਂ ਨਹੀਂ ਹੈ, ਆਪਣੇ ਸਿੱਖ ਧਰਮ ਦੇ ਵਿੱਚ ਬੜੀ ਪਵਿੱਤਰਤਾ ਦੇ ਨਾਲ ਲਿਆ ਜਾਂਦਾ। ਇੱਕ ਬੰਦਾ ਕਹਿ ਕੇ ਕਹਿ ਸਕਦਾ, ਲਾਗੇ ਘਰ ਉਹਨਾਂ ਦਾ, ਮੈਂ ਬੁਲਾ ਵੀ ਦਿੰਦਾ ਜੇ ਤੁਸੀਂ ਕਹੋ ਕੈਮਰੇ ਅੱਗੇ। ਉਹ ਇੱਕ ਬੰਦਾ ਦੇਖ ਕੇ ਆਇਆ, ਕਹਿੰਦਾ ਜਪ, ਕਹਿੰਦਾ ਕੋਈ Punjabi ਭਾਈ ਹੋਊਗਾ, ਮੈਂ ਕੰਮ ਕਰਾਉਣਾ ਤਾਂ ਉੱਥੇ ਕਰਾਉਣਾ। ਉਦੋਂ ਤੋਂ ਰੈਗੂਲਰ ਕਰਾਉਂਦਾ, ਪਰ ਉਹ ਇੱਕ ਹੀ ਸੀ, ਕੋਈ ਦੂਜਾ ਨਹੀਂ ਆਇਆ ਜਿਹੜਾ ਜਪ ਨਾਮ ਨੂੰ ਪੜ੍ਹ ਕੇ ਆਇਆ ਹੋਵੇ।
ਆਪਣਾ Punjabi ਭਰਾ ਆਇਆ ਨਹੀਂ ਕੋਈ ਹੈ?
ਨਹੀਂ।
ਇਹ ਬੜੀ ਤਰਾਸਦੀ ਹੈ ਸਾਡੀ Punjabi ਭਰਾਵਾਂ ਦੀ। ਵੈਸੇ ਤਾਂ ਚਲੋ ਕਈ ਵਾਰ ਲਾਪਰਵਾਹੀ ਜਾਂ ਅਣਗੌਲਿਆ ਵੀ ਹੋ ਜਾਂਦਾ, ਪਰ ਇੰਨਾ ਵੀ ਅਣਗੌਲਿਆ ਨਾ ਆਪਾਂ ਕਰੀਏ ਆਪਣੇ ਭਰਾਵਾਂ ਨੂੰ, ਕਿਉਂਕਿ ਇੱਕ ਲਹਿਰ ਵੀ ਚੱਲੀ ਹੋਈ ਹੈ ਵੀ ਭਾਈ ਆਪਣਿਆਂ ਨੂੰ ਪਹਿਲਾਂ ਸਾਥ ਦਿਓ। ਠੀਕ ਹੈ, ਪ੍ਰਵਾਸੀ ਕਮਾਉਣ ਆਏ ਹੋਏ ਆ, ਨਫ਼ਰਤ ਦੇ ਪਾਤਰ ਅਸੀਂ ਚਲੋ ਨਹੀਂ ਬਣਾਉਂਦੇ ਉਹਨਾਂ ਨੂੰ, ਪਰ ਬਾਈ ਜੀ ਆਪਣਿਆਂ ਦਾ ਤਾਂ ਸਾਥ ਦਿਓ। ਹੁਣ ਤੁਸੀਂ ਇੱਕ ਗੱਲ ਦੱਸੀ ਆ ਵੀ ਇੱਥੇ ਜਿੰਨੀਆਂ ਵੀ ਪ੍ਰਵਾਸੀ ਹੈ, ਬਹੁਤ ਦੂਰ ਤੋਂ ਵੀ ਉਹਨਾਂ ਦੇ ਕੋਲ ਸਾਥ ਦੇਣਾ, ਉਹ ਕਿਸ ਤਰ੍ਹਾਂ ਦੱਸ?
ਬਿਲਕੁਲ ਭਾਜੀ, ਸਾਰੇ ਆਉਂਦੇ ਆ, ਖਰਚੇ ਤਾਂ ਸਾਡੇ ਕੋਲ ਵੀ ਨੇ, ਦੁਕਾਨ ਦਾ ਰੈਂਟ ਵੀ ਹੈਗਾ, ਮਕੈਨਿਕ ਆਪਣੇ ਕੋਲ ਕੰਮ ਕਰਦੇ ਨੇ, ਇਹਨਾਂ ਨੂੰ ਵੀ ਤਨਖਾਹ ਦੇਣੀ ਆ। ਮੇਰੇ ਕੋਲ ਕੰਮ ਹੋਏ ਨਾ ਹੋਏ, ਉਹ ਤਾਂ ਵਿਚਾਰਾ ਘਰੋਂ ਚੱਲ ਕੇ ਆਉਂਦਾ, ਮੈਂ ਉਹਨੂੰ ਪੇ ਕਰਨਾ। ਸੋ ਕਿਤੇ ਨਾ ਕਿਤੇ ਜੇ ਹਲੇ ਮੈਂ ਫੇਰ ਕਹਾਂ ਕਿ ਜਿਹੜੇ ਉਰੇ ਕਲੋਨੀ ਦੇ ਕੁਝ ਗੈਰ Punjabi ਨੇ, ਉਹ ਫੇਰ ਕੰਮ ਕਰਾਉਣ ਆਉਂਦੇ ਨੇ, ਪਰ ਜੇ ਮੈਂ ਦੇਖਾਂ ਕਿ ਤਿੰਨ ਸਾਲਾਂ 'ਚ ਇੱਕ ਮੈਂ ਰੇਸ਼ੋ ਕੱਢਣੀ ਹੋਏ ਕਿ ਮੇਰੇ ਕੋਲ ਆਪਣੇ ਸਰਦਾਰ ਭਾਈਆਂ ਦਾ ਸਾਥ ਕਿੰਨਾ, ਤਾਂ ਮੈਂ ਸਤਾਨਵੇਂ 'ਚ ਤਿੰਨ ਪਰਸੈਂਟ ਵੀ ਮਸੀਂ ਕਹਿ ਪਾਵਾਂਗਾ ਕਿ ਮੈਨੂੰ ਤਿੰਨ ਪਰਸੈਂਟ ਵੀ Punjabi ਭਾਈਆਂ ਦਾ ਸਾਥ ਨਹੀਂ ਹੈਗਾ।
ਅੱਛਾ, ਤੇ ਇਹਨਾਂ ਦੇ ਕੋਲ ਮਤਲਬ ਕਿ ਦੂਰੋਂ ਦੂਰੋਂ ਵੀ ਪ੍ਰਵਾਸੀ ਆਉਂਦੇ ਆ ਜੀ?
ਬਿਲਕੁਲ ਜੀ, ਤੁਸੀਂ ਹੁਣ ਵੀ ਜੇ ਛੋਟ ਲੈਣਾ ਚਾਹੋ ਤਾਂ ਉਹਨਾਂ ਆਪਾਂ ਪੰਜ ਪੰਜ ਦਸ ਦਸ ਬਾਈਕਾਂ ਖੜੀਆਂ ਹੋਣਗੀਆਂ ਤੇ ਸਾਡਾ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਔਰ ਤਿੰਨ ਸਾਲ ਤੋਂ ਮੈਂ ਵੇਟ ਕਰਦਾ ਕਿ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਜੇ ਜਗਦੀਪ ਵੀਰ ਗੱਲ ਕਰੀਏ, ਆਪਾਂ Ropar ਤੋਂ ਹੈਗੇ ਨੇ ਦੋਨੋਂ, ਚੰਗੀ ਤਰ੍ਹਾਂ ਜਾਣਦੇ ਆ। ਮੈਂ ਤਿੰਨ ਸਾਲ ਵੇਟ ਕਰਕੇ ਅੱਜ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਬੜਾ ਦੁੱਖ ਹੋਇਆ ਬਾਈ ਦਾ ਜਦੋਂ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਬਾਈ ਜੀ ਜਿਹੜਾ ਆਪਾਂ ਦੁਕਾਨ ਕੀਤੀ ਹੈ ਤੇ ਹੁਣ ਕਿਰਾਏ ਜੋਗਾ ਵੀ ਪੈਸੇ ਨਹੀਂ ਹੈ ਬਾਈ ਜੀ, ਕਿਰਾਇਆ ਵੀ ਨਿਕਲ ਨਹੀਂ ਰਿਹਾ, ਮਤਲਬ ਕਿ ਕਿੰਨੇ।
ਤਿੰਨ ਸਾਲਾਂ ਤੋਂ ਮੈਂ ਆਪਣੀ ਜੇਬ ਤੋਂ ਦੇ ਰਿਹਾ।
ਅੱਛਾ, ਹੁਣ ਵੀ ਕਿਰਾਇਆ ਵੀ ਵਧਾਇਆ ਹੁਣ ਦੁਕਾਨ ਦਾ?
ਹਾਂਜੀ। ਹਾਂਜੀ, ਉਹ ਤਾਂ ਦੇਖੋ ਹਰ ਸਾਲ ਕਿਰਾਏ ਵਾਲੇ ਨੇ ਤਾਂ ਆਪਣਾ ਕਿਰਾਇਆ ਜਿਹੜਾ ਦਸ ਪਰਸੈਂਟ ਉਹ ਵੱਧ ਕੇ ਆਉਣਾ, ਉਹ ਆਪਾਂ ਅਗਲੇ ਨਾਲ ਜ਼ਬਾਨ ਕਰੀਏ ਦੇਣਾ। ਤੇ ਬਟ ਜਿਹੜਾ Punjabi ਭਰਾਵਾਂ ਦਾ ਸਹਿਯੋਗ ਸੀ, ਜਦ ਕਿ ਮੈਂ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇਕੱਲਾ ਸੀਗਾ, Ropar ਦੇ ਵਿੱਚ ਹੋਰ ਬਹੁਤ ਸੀਗੇ ਜਿਨ੍ਹਾਂ ਨੇ ਕਿਸਾਨੀ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਸ਼ਾਇਦ ਉਹਨਾਂ ਨੂੰ ਦੇਖ ਕੇ ਵੀ ਅਸੀਂ ਉੱਠੇ ਹਾਂ। ਪਰ ਜਿਸ ਹਿਸਾਬ ਨਾਲ ਕਿਸਾਨੀ 'ਚ ਇਕੱਠ ਸੀ, ਉਹਦੇ 'ਚ ਮੈਂ ਕਹਿੰਦਾ ਕਿਸਾਨੀ 'ਚ ਤਾਂ ਜਿੰਨੇ ਧਰਨਿਆਂ 'ਤੇ ਆਉਂਦੇ ਤੇ ਮੈਂ ਕਹਿੰਦਾ ਦੋ ਪਰਸੈਂਟ ਵੀ, ਦੋ ਵੀ ਜ਼ਿਆਦਾ ਕਹੋਗੇ, ਮੇਰੇ ਕੋਲ ਆਇਆ ਹੀ ਨਹੀਂ ਕੋਈ।
ਸੋ ਬਿਲਕੁਲ ਬਾਈ, Punjabi ਭਰਾਵਾਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਯਾਰ, ਜਦੋਂ ਤੱਕ ਕਿਸੇ ਦੀਆਂ ਲੱਤਾਂ ਖਿੱਚਣ ਦਾ ਕੰਮ ਆਉਂਦਾ ਏ ਉਦੋਂ ਤਾਂ ਅਸੀਂ ਬੜੀਆਂ ਬਹੁਤ ਅਸੀਂ ਪੋਸਟਾਂ ਵੀ ਪਾ ਦਿੰਦੇ ਹਾਂ ਮਿੰਟ ਦੇ ਵਿੱਚ, ਪਰ ਜਦੋਂ ਕੰਮ ਭਲਾਈ ਦਾ ਹੁੰਦਾ ਨਾ ਜਾਂ ਆਪਣਿਆਂ ਦਾ ਸਾਥ ਦੇਣ ਦਾ ਹੁੰਦਾ, ਉਦੋਂ ਅਸੀਂ ਮੁੱਠੀ ਜਿਹੀ ਮੀਚ ਲੈਂਦੇ ਹਾਂ। ਪਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ ਜੀ। ਇਹ ਮੈਂ Ropar ਦੇ ਵੀਰਾਂ ਨੂੰ ਬੇਨਤੀ ਕਰਦਾ, Ropar ਤੇ ਲਾਗ-ਪਾਸ ਦੇ Ropar ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈ ਬਾਈ, ਗ੍ਰੰਥੀ ਬਾਗ ਜਿਹੜਾ ਆਪਾਂ ਕਹਿ ਲਈਏ ਵੀ ਜਦੋਂ ਆਪਾਂ ਡੀਏਵੀ ਸਕੂਲ ਤੋਂ ਬਾਈਪਾਸ ਵੱਲ ਨੂੰ ਜਾਂਦੇ ਹਾਂ ਤਾਂ ਸੈਂਟਰ ਦੇ ਵਿੱਚ ਹੀ ਹੈ ਇੱਥੇ ਤੇ ਬਾਈ ਹੋਰਾਂ ਦਾ ਇਹ ਦੁਕਾਨ ਆ। ਨੰਬਰ ਵੀ ਹੈਗਾ ਬਾਈ ਜੀ ਦਾ ਅਠਾਈ ਅਠਾਨਵੇਂ ਸੱਤ ਸੌ ਚੌਵੀ ਸੰਤਾਲੀ ਅੱਠ ਸੌ ਇਕਾਹਠ, ਅਠਾਨਵੇਂ ਸੱਤ ਸੌ ਚੌਵੀ ਸੰਤਾਲੀ ਅੱਠ ਸੌ ਇਕਾਹਠ ਨੰਬਰ ਆ ਪਰਮਿੰਦਰ ਬਾਈ ਹੋਰਾਂ ਦਾ। ਇਹਦੇ 'ਤੇ ਤੁਸੀਂ ਕਾਲ ਕਰਕੇ ਆਪਣਾ ਵੀਰ ਹੋਰਾਂ ਤੋਂ ਲੋਕੇਸ਼ਨ ਮੰਗਾ ਕੇ ਇੱਥੇ ਆ ਕੇ ਜ਼ਰੂਰ ਆਪਣੀਆਂ ਜਿਹੜੀਆਂ ਸਕੂਟਰੀਆਂ ਵਗੈਰਾ ਜਾਂ ਹੋਰ ਰਿਪੇਅਰ ਦਾ ਹੈ ਜਾਂ ਸਮਾਨ ਵੀ ਚਾਹੀਦਾ ਤੁਹਾਨੂੰ ਕਿਸੇ ਤਰ੍ਹਾਂ ਦਾ, ਉਹ ਬਾਈ ਹੋਰਾਂ ਨੇ ਵਧੀਆ ਕੰਪਨੀ ਦਾ, ਇਹ ਕਹਿੰਦੇ ਇੱਕ ਨੰਬਰ ਦੇ ਵਿੱਚ ਬਿੱਲ ਕੱਟ ਕੇ ਸਾਰਾ ਕੁਛ ਕਰਦੇ ਆ ਤੇ ਉਹ ਸਾਰਾ ਸਮਾਨ ਜਿਹੜਾ ਬਾਈ ਹੋਰਾਂ ਨੇ ਰੱਖਿਆ ਹੋਇਆ, ਇਹ ਕੰਪਨੀ ਦਾ ਸਾਰਾ ਜੀ, ਮਤਲਬ ਕਿ ਵਧੀਆ।
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਮੇਰੇ ਕੋਲ ਮਾਲ ਹੈਗਾ ਜੀ ਐਸ ਟੀ ਨੰਬਰ ਲੈ ਕੇ ਕੀਤਾ, ਕੋਈ ਦੋ ਨੰਬਰ 'ਚ ਨਹੀਂ ਹੈ। Shop ਓਪਨ ਕਰਨ ਤੋਂ ਪਹਿਲੇ ਜੀ ਐਸ ਟੀ ਨੰਬਰ ਲਿਆ, ਉਹਦੇ 'ਤੇ ਵੀ ਖਰਚਾ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲ ਜਿੰਨੇ ਆਪਣੇ Punjab ਦੇ ਵਿੱਚ ਟੂ ਵੀਲਰ ਚੱਲਦੇ ਨੇ, ਉਹਨਾਂ ਸਾਰਿਆਂ ਦਾ ਬੋਡੀ ਪਾਰਟ ਹੋ ਗਏ ਚਾਹੇ ਸਪੇਅਰ ਪਾਰਟ ਹੋ ਗਏ, ਆਪਣੇ ਕੋਲ ਸਭ ਕੁਝ ਅਵੇਲੇਬਲ ਪਿਆ। ਮਕੈਨਿਕ ਚੌਵੀ ਘੰਟੇ ਆਪਣੇ ਕੋਲ ਹੈਗਾ। ਪਰ ਅਫਸੋਸ, ਇੱਥੇ ਮੈਂ ਕੁਝ ਕਹਿਣਾ ਚਾਹੁੰਦਾ ਦਿਲ 'ਚ ਭਾਜੀ, ਅੱਜ ਕੱਲ੍ਹ ਬਹੁਤ ਯੂਟਿਊਬਰ ਵੀ ਨੇ ਜਾਂ ਆਪਣੇ Punjabi ਨੇ, ਰੇਹੜੀਆਂ ਜਿਹੜੇ ਰੋਡ 'ਤੇ ਲਾ ਕੇ ਖੜ੍ਹੇ ਨੇ Punjabi, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਰੇਹੜੀਆਂ ਲਾਈਆਂ, ਪਰ ਸਾਰੇ ਬੰਦੇ ਰੇਹੜੀਆਂ ਨਹੀਂ ਲਾ ਸਕਦੇ। ਹੁਣ ਮੇਰੀ ਜਿਹੜੀ ਲਾਈਨ ਸੀਗੀ ਉਹ ਮੇਰੀ ਇਸ ਤਰ੍ਹਾਂ ਦੀ ਸੀਗੀ ਕਿ ਮੈਂ ਸਪੇਅਰ ਪਾਰਟ ਦੁਕਾਨ 'ਚ ਹੀ ਕਰ ਸਕਦਾ ਸੀ, ਰੇਹੜੀਆਂ ਨਹੀਂ। ਅਕਸਰ ਆਪਾਂ ਰੇਹੜੀਆਂ ਵਾਲਿਆਂ ਨੂੰ ਤਾਂ ਪ੍ਰਮੋਟ ਕਰ ਰਹੇ ਹਾਂ, ਅੱਜ ਕੱਲ੍ਹ ਇੱਕ ਹੋੜ ਵੀ ਚੱਲੀ ਹੋਈ ਆ, ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ ਮੇਰੇ ਵਰਗੇ ਜਿਹੜੇ Punjabi ਭਰਾ ਹੈਗੇ ਨੇ, ਦੁਕਾਨਾਂ ਕਰਕੇ ਬੈਠੇ ਨੇ, ਉਹ ਅਣਗੌਲੇ ਜ਼ਰੂਰ ਹੋ ਰਹੇ ਨੇ।
ਬਿਲਕੁਲ, ਇਹ ਗੱਲ ਬਿਲਕੁਲ ਪੁਆਇੰਟ ਬਾਈ ਨੋਟ ਕਰਨ ਵਾਲਾ ਵੀ ਕੱਲੀਆਂ ਰੇਹੜੀਆਂ ਵਾਲਾ ਨਾ ਦਿਖਾਓ ਭਾਈ। ਠੀਕ ਹੈ, ਤੁਸੀਂ ਉਹਨਾਂ ਨੂੰ ਤਰਸ ਦੇ ਪਾਤਰ ਬਣਾ ਲੈਂਦੇ ਹੋ ਤੇ ਨਾਲ ਤੁਹਾਡਾ ਵੀ ਕੰਮ ਚੱਲ ਪੈਂਦਾ ਏ ਤੇ ਉਹ ਉਹਨਾਂ ਦਾ ਵੀ ਸੈੱਟ ਹੋ ਜਾਂਦਾ, ਪਰ ਚਲੋ ਠੀਕ ਹੈ ਦੋਨੋਂ ਸਾਈਡ ਤੋਂ ਜੇ ਚੱਲਦਾ, ਪਰ ਉਹਨਾਂ ਦਾ ਵੀ ਹਾਲ ਪੁੱਛੀਏ ਜਿਹੜੇ ਦੁਕਾਨਾਂ ਖੋਲ੍ਹ ਕੇ ਬੈਠੇ ਆ, ਜਿਨ੍ਹਾਂ ਨੇ ਕਿਰਾਏ ਦੀਆਂ ਦੁਕਾਨਾਂ ਲਾਈਆਂ ਹੋਈਆਂ, ਜਿਹੜੇ ਦੋ ਦੋ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਕਿਰਾਇਆ ਭਰ ਰਹੇ ਆ, ਕੋਈ ਕਰਿਆਨੇ ਦੀ ਦੁਕਾਨ ਕੀਤੀ ਹੋਈ ਆ। ਆਪਣੇ ਪੰਜਾਬੀਆਂ ਨੂੰ ਪ੍ਰਮੋਟ ਕਰੀਏ। ਤੇ ਉਹ ਮੈਂ ਜ਼ਰੂਰ ਲੋਕਾਂ ਨੂੰ ਵੀ ਜ਼ਰੂਰ ਬੇਨਤੀ ਕਰਦਾ ਵੀ ਭਾਈ ਇਹ ਜਿਹੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਦੋਂ ਕੋਈ ਕਿਸੇ ਦੀ ਬੇਇੱਜ਼ਤੀ ਕਰਦਾ ਜਾਂ ਕੋਈ ਇੱਜ਼ਤਾਂ ਨੂੰ ਨਿਲਾਮ ਕਰਦਾ, ਉਹੀਆਂ ਜਿਹੀਆਂ ਵੀਡੀਓ ਨੂੰ ਆਪਾਂ ਘੱਟ ਨੈਗੇਟਿਵਿਟੀ ਕਰੀਏ, ਪਰ ਆਪਣਿਆਂ ਨੂੰ ਜ਼ਰੂਰ ਅਸੀਂ ਜਿਹੜੇ ਹੈਗੇ ਆ ਉਹ ਪਹਿਲ ਦਈਏ, ਤਾਂ ਜੋ ਆਪਣੇ ਜਿਹੜੇ ਸਾਡੇ ਆ ਉਹ ਲੋਕ ਅੱਗੇ ਵੱਧ ਸਕਣ ਅਤੇ ਉਤਸ਼ਾਹਿਤ ਹੋ ਸਕਣ ਵੀ ਆਪਣੇ ਕੰਮ ਅਸੀਂ ਆਪਣਾ ਕਰੀਏ, ਕਿਉਂਕਿ ਸਾਡਾ ਦੇਸ਼ ਛੱਡ ਛੱਡ ਕੇ ਜ਼ਮੀਨਾਂ ਵੇਚ ਵੇਚ ਕੇ ਜਾ ਰਹੇ ਨੇ ਬਾਈ ਜੀ। ਪਰ ਅਸੀਂ ਜ਼ਰੂਰ ਇਸ ਦੇ ਉੱਤੇ ਰੋਕ ਲਾ ਸਕਦੇ ਹਾਂ ਜੇ ਅਸੀਂ ਆਪਣੇ ਭਰਾਵਾਂ ਦਾ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਚੇਨ ਬਣੂਗੀ ਇੱਕ, ਤਾਂ ਜ਼ਰੂਰ ਸਾਡੇ ਆਪਣੇ ਭਰਾ, ਸਾਡਾ Punjab ਵੀ ਤਰੱਕੀ ਕਰੂਗਾ। ਬਾਈ ਜੀ, ਹੁਣ ਆਹ ਵੀਡੀਓ ਤੋਂ ਬਾਅਦ ਬਹੁਤ ਲੋਕਾਂ ਦੇ ਤੁਹਾਨੂੰ ਇਹ ਵੀ ਫੋਨ ਆ ਜਾਣੇ ਵੀ ਵੀਰੇ ਦੱਸ ਹੁਣ ਕਿੰਨੇ ਦੀ ਮਦਦ ਕਰੀਏ, ਤੇਰਾ ਗੂਗਲ ਪੇ ਨੰਬਰ ਦੇ ਦੇ ਭਰਾਵਾ, ਆਪਾਂ ਤੇਰੀ ਮਦਦ ਕਰ ਦਿੰਦੇ ਹਾਂ।
ਬਾਈ ਜੀ, ਇਹ ਬਹੁਤ ਵਧੀਆ ਕੁਐਸਚਨ ਕੀਤਾ, ਸ਼ਾਇਦ ਮੇਰੇ ਦਿਲ 'ਚ ਸੀ, ਮੈਂ ਕਹਿਣਾ ਚਾਹੁੰਦਾ ਸੀ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਮੈਨੂੰ ਐਵੇਂ ਦੀ ਕੋਈ ਮਦਦ ਨਹੀਂ ਚਾਹੀਦੀ। ਸਿਰਫ Ropar ਸ਼ਹਿਰ ਦੇ ਵਾਸੀਆਂ ਨੂੰ ਜਾਂ ਜਿਹੜੇ Ropar ਦੇ ਵਿੱਚੋਂ ਜਾ ਰਹੇ ਨੇ ਉਹਨਾਂ ਨੂੰ ਜਿਹੜੀਆਂ ਅਸੀਂ ਸੇਵਾਵਾਂ ਦੇ ਰਹੇ ਹਾਂ ਉਹਦੇ ਲਈ ਬੇਨਤੀ ਕਰ ਰਹੇ ਹਾਂ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਹੈ ਬਾਈ, ਤੁਹਾਡਾ ਸਾਰਿਆਂ ਦਾ ਸਾਥ ਉਸ ਕਾਰਨ ਅਸੀਂ Ropar ਦੇ ਵਿੱਚ ਜਿੰਨੀ ਮੇਰੀ ਔਕਾਤ ਹੈ ਜਾਂ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ Ropar ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਲਈ ਮੈਂ ਖੁਦ ਖੜ੍ਹਦਾ, ਜਾਂ Ropar ਕਾਫੀ ਵੀਡੀਓ ਮੇਰੀਆਂ ਆਈਆਂ ਵੀ ਹੈ। ਸੋ ਅਸੀਂ ਖੁਦ ਜਿਹੜੇ ਲੋਕਾਂ ਦੀ ਮਦਦ ਲਈ ਜਾਂਦੇ, ਮੈਨੂੰ ਉਵੇਂ ਦੀ ਕਿਸੇ ਤਰ੍ਹਾਂ ਦੀ ਕੋਈ Help ਨਹੀਂ ਚਾਹੀਦੀ। ਬਾਬੇ ਨਾਨਕ ਦੀ ਕਿਰਪਾ ਹੈ, ਬਹੁਤ ਕੁਛ ਹੈ, ਪਰ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਜੋ ਉਹ ਬਹੁਤ ਕੁਛ ਸੀ ਕਿਤੇ ਨਾ ਕਿਤੇ ਅੱਜ ਮੇਰੇ ਕੋਲ ਖਤਮ ਹੋ ਰਿਹਾ। ਮੈਂ ਆਪਣੇ ਜੇਬ ਤੋਂ, ਪੋਕਟ ਤੋਂ ਤਿੰਨ ਸਾਲਾਂ ਤੋਂ ਕਿਰਾਏ, ਮਕੈਨਿਕਾਂ ਦੇ ਖਰਚੇ, ਹੋਰ ਜਿਹੜੇ ਖਰਚੇ ਸਹਿ ਰਿਹਾ, ਵੀ ਮੈਨੂੰ ਕਿਸੇ ਤਰ੍ਹਾਂ ਦੀ ਉਹੋ ਜਿਹੀ ਮਦਦ ਨਹੀਂ। ਸਿਰਫ ਮੈਂ ਜੋ ਕੰਮ ਕਰਦਾ ਉਹਦੇ 'ਚ ਮੈਨੂੰ ਖੁਸ਼ੀ ਹੋਊਗੀ ਜੇ ਮੇਰੇ ਜਿਹੜੇ Punjabi ਭਰਾ ਹੈਗੇ, Punjab ਦੇ ਵਾਸੀ ਹੈਗੇ ਨੇ, ਉਹ ਸਾਥ ਦੇਣਗੇ।
ਬਿਲਕੁਲ। ਤੇ ਧੀ ਕੀ ਕਿਹੜੀ ਕਲਾਸ ਪੜ੍ਹਦੀ ਵੀਰੇ?
ਵੱਡੀ ਬੇਟੀ ਜਿਹਦੇ ਨਾਂ 'ਤੇ ਹਰਜਪ ਨਾਮ ਰੱਖਿਆ ਦੁਕਾਨ ਦਾ, ਉਹ ਸਿਕਸਥ ਕਲਾਸ 'ਚ ਹੈਗੀ ਹੈ।
ਕਿੰਨੇ ਬੱਚੇ ਆ ਜੀ?
ਹਾਂ, ਮੇਰੇ ਕੋਲ ਤਿੰਨ ਬੱਚੇ ਨੇ ਜੀ, ਤਿੰਨੋਂ ਬੇਟੀਆਂ ਨੇ।
ਕੀ ਕੀ? ਤਿੰਨੋਂ ਬੇਟੀਆਂ, ਕਬੀਲਦਾਰੀ ਵੱਡੀ।
ਬਾਬੇ ਨਾਨਕ ਦੀ ਕਿਰਪਾ ਜੀ, ਮੈਂ ਕਹਿੰਦਾ ਬਹੁਤ ਖੁਸ਼ ਹਾਂ ਔਰ ਬਾਬਾ ਜੀ ਦੀ ਕਿਰਪਾ ਨਾਲ ਬੱਚੀਆਂ ਬਹੁਤ ਕੇਅਰਿੰਗ ਨੇ ਅਤੇ ਸੋ ਅੱਜ ਵੀ ਉਹ ਖੇਡਣ ਗਈ ਆ ਅੰਮ੍ਰਿਤਸਰ ਅਤੇ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਵੀ। ਹਾਂਜੀ, ਆਪਾਂ ਤਾਂ ਜਦੋਂ ਵੀ ਹੋਈਆਂ ਉਦੋਂ ਵੀ ਪੂਰੀ ਖੁਸ਼ੀ ਮਨਾਈ ਹੈ, ਅੱਜ ਵੀ ਮੈਂ ਖੁਸ਼ ਹਾਂ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੈ। ਬਟ ਟੈਨਸ਼ਨ ਇਹ ਹੈਗੀ ਹੈ ਕਿ ਜਿਹੜਾ ਕਾਰੋਬਾਰ ਕਰਿਆ, ਤੁਸੀਂ ਪਹਿਲੇ ਵੀ ਕਿਹਾ ਕਿ ਬਾਹਰ ਬੱਚੇ ਜੇ ਪਰਿਵਾਰ ਪਾਲਣਾ ਤਾਂ ਭਾਜੀ ਸੋਚਣਾ ਪਊਗਾ। ਕਿਤੇ ਨਾ ਕਿਤੇ ਮੇਰੇ ਵੀ ਦਿਲ ਆਉਂਦਾ ਕਿ ਯਾਰ ਬੰਦ ਕਰੀਏ, ਬਾਹਰ ਜਾਈਏ, ਆਪਣੇ ਬੱਚਿਆਂ ਦਾ ਦੇਖੀਏ। ਫਿਰ ਕਿਤੇ ਦਿਲ 'ਚ ਆਉਂਦੀ ਕਿ ਜਿਹੜੀ ਲਾਈਨ ਨਾਲ ਜੁੜਿਆ ਹੈ, ਕਿਸੇ ਗਰੀਬ ਦੇ ਕੰਮ ਆਉਣਾ, ਤਾਂ ਮਦਦ ਲਈ ਹਮੇਸ਼ਾ ਹੱਥ ਉੱਠਦੇ ਆ। ਉਹ ਮਨ ਕਦੇ ਕਦੇ ਟੀਸ ਉੱਠਦੀ ਵੀ ਜੇ ਚਲਾ ਗਿਆ ਉਹ ਸ਼ਾਇਦ ਮੇਰੇ ਤੋਂ ਚੀਜ਼ਾਂ ਛੁੱਟ ਜਾਣਗੀਆਂ, ਪਰ ਮੈਂ ਜਦੋਂ ਤੱਕ ਜਿਉਂਦਾ ਉਹ ਛੱਡਣੀਆਂ ਨਹੀਂ ਚਾਹੁੰਦਾ।
ਤਾਂ ਬਿਲਕੁਲ ਬਾਈ, ਕਿਤੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਸਮਾਜ ਸੇਵਾ ਵੀ ਤੁਸੀਂ ਕਰਦੇ ਰਹੇ ਹੋ, ਪਰ ਅੱਜ ਕੱਲ੍ਹ ਸਮਾਜ ਸੇਵਾ ਦੇ ਨਾਂ ਦੇ ਉੱਤੇ ਠੱਗੀਆਂ ਵੀ ਬਹੁਤ ਮਾਰਨੇ ਵਾਲੇ ਆ। ਕਿਤੇ ਤੇ ਇਹ ਤਾਂ ਨਹੀਂ ਆ ਵੀ ਇਲਾਕੇ ਦੇ ਲੋਕਾਂ ਨੂੰ ਪਤਾ ਹੋਵੇ ਵੀ ਪਰਮਿੰਦਰ ਸਿੰਘ ਨੇ ਆਹ ਠੱਗੀਆਂ ਕੀਤੀਆਂ ਹੋਈਆਂ, ਇਸ ਕਰਕੇ ਭਾਈ ਉਹਦੇ ਕੋਲ ਨਹੀਂ ਜਾਣਾ ਹੈਗਾ, ਇਹ ਮਨ ਦੇ ਵਿੱਚ ਹੋਵੇ?
ਬਿਲਕੁਲ ਜੀ, Ropar ਚੋਂ ਪੂਰੇ ਜ਼ਿਲ੍ਹੇ ਚੋਂ ਕੋਈ ਵੀ ਕਹਿ ਸਕਦਾ ਹੈ ਕਿ ਕਿਸਾਨੀ ਦੇ ਨਾਂ 'ਤੇ ਕਿਸੇ ਤੋਂ ਕੋਈ ਰੁਪਈਆ ਪਰਚੀ ਲਈ ਹੋਵੇ ਜਾਂ ਕਿਸੇ ਨਾਲ ਕੋਈ ਠੱਗੀ ਕੀਤੀ ਹੋਵੇ, ਕਿਸੇ ਤਰ੍ਹਾਂ ਦਾ ਨਹੀਂ। ਜੋ ਹੈ ਆਪਸੀ ਜਿਹੜੀ ਆਪਣੀ ਟੀਮ ਆ ਉਹਦੇ ਸਹਿਯੋਗ ਨਾਲ ਜਿ ਜਿੱਥੇ ਕਿਤੇ ਮਦਦ ਕਰਨ ਜੋਗੇ ਹੁੰਦੇ ਆ ਉੱਥੇ ਕਰਦੇ ਆ। ਮੇਰੀ ਸਭ ਤੋਂ ਪਹਿਲੀ ਜਿਹੜੀ ਲਾਈਫ ਦੀ ਮਦਦ ਕੀਤੀ ਸੀ, ਸ਼ਾਇਦ ਤੁਹਾਡੇ ਯਾਦ ਨਹੀਂ, ਉਹ ਤੁਸੀਂ ਹੀ ਲਾਈਵ ਕੀਤੀ ਸੀ, ਪੂਰੇ ਵਰਲਡ 'ਚ ਚੱਲੀ ਸੀ, ਜਿਹੜੀ ਅਹਿਮਦਪੁਰ ਮਾਤਾ ਨੂੰ ਚੱਕਿਆ ਸੀਗਾ ਉਹਦੇ ਬੇਟੇ ਨੇ, ਉਹ ਮੈਂ ਹੀ ਚੱਕ ਕੇ ਐਡਮਿਟ ਕਰਵਾਈ ਸੀਗੀ ਜਿਹੜੀ ਸਿਵਲ ਹਸਪੀਟਲ ਸੀ।
ਬੇਟੇ ਨਾਲ,
ਉੱਥੋਂ ਦਿਲ ਨੂੰ ਤਾਂਘ ਲੱਗੀ ਜਿਹੜੀ ਉਹ ਅੱਜ ਤੱਕ ਨਿਰੰਤਰ ਜਾਰੀ ਆ। ਮੈਂ ਨਹੀਂ ਕਹਿੰਦਾ ਕਿ ਮੈਂ ਲੱਖਾਂ ਕਰੋੜਾਂ ਲਾ ਦਿੰਦਾ, ਛੋਟੀ ਛੋਟੀਆਂ ਬਹੁਤ ਤਰ੍ਹਾਂ ਦੀਆਂ ਸੇਵਾਵਾਂ ਨੇ। ਕਿਸੇ ਨੂੰ ਸਿਵਲ ਹਸਪੀਟਲ ਛਡਾਤਾ, ਕਿਸੇ ਨੂੰ ਛੋਟੀ ਮੋਟੀ ਦਵਾਈ ਦੀ ਜ਼ਰੂਰਤ ਹੈਗੀ ਆ, ਕਿਤੇ ਦੱਸਤਾ ਕਿ ਉੱਥੋਂ ਸਸਤੀ ਮਿਲਦੀ ਆ, ਕਹਿ ਕੁਹਾ ਕੇ ਦਵਾਤੀ, ਜਾਂ Ropar ਦੇ ਵਿੱਚ ਬਹੁਤ ਤਰ੍ਹਾਂ ਦੇ ਗਰੀਬ ਹੈ, ਜਿਹਨਾਂ ਕਿਸੇ ਨੂੰ ਰਸਤੇ ਦੀ ਪ੍ਰੋਬਲਮ ਹੈ। ਮੈਂ ਆਪਣੇ ਪਿੰਡ ਤੋਂ ਮੌਜੂਦਾ ਹੁਣ ਦੀ ਪੰਚਾਇਤ ਦਾ ਪੰਚਾਇਤ ਮੈਂਬਰ ਵੀ ਸੀਗਾ। ਧੀਆਂ ਦੇ ਘਰ ਵਸਾਉਣ 'ਚ ਆਪਾਂ ਬਹੁਤ ਯੋਗਦਾਨ ਰੱਖਿਆ। ਔਰ ਕਦੇ ਕੋਈ ਕਹਿ ਦੇ ਕਿ ਮੈਂ ਮੋਟਰਸਾਈਕਲ 'ਚ ਸੌ ਰੁਪਏ ਦਾ ਵੀ ਆ ਗੱਡੀ 'ਚ ਕਦੇ ਤੇਲ ਪਾਣੀ ਵੀ ਪਵਾਇਆ ਹੋਵੇ, ਕਦੀ ਨਹੀਂ। ਰੋਟੀ ਪਾਣੀ ਆਪਣਾ ਖਾ ਕੇ ਜਾਈਦਾ, ਆਪਣਾ ਆ ਕੇ ਖਾਈਦਾ।
ਬਿਲਕੁਲ, ਪਰਮਿੰਦਰ ਸਿੰਘ ਹੋਰਾਂ ਨੇ ਮੈਨੂੰ ਯਾਦ ਉਦੋਂ ਫੋਨ ਕੀਤਾ ਸੀ ਤੁਸੀਂ ਵੀ ਮਾਤਾ ਨੂੰ ਉਹਨਾਂ ਦੇ ਪੁੱਤਾਂ ਨੇ ਹੀ ਕੁੱਟ ਕੇ ਘਰੋਂ ਜਿਹੜਾ ਹੈਗਾ ਕੱਢਤਾ ਸੀਗਾ ਤੇ ਫਿਰ ਉਹਨੂੰ, ਹਾਂਜੀ, ਉੱਥੋਂ ਹੀ ਇਹਨਾਂ ਨੇ ਮਤਲਬ ਕਿ ਉਹਨਾਂ ਨੂੰ ਦਾਖਲ ਵੀ ਕਰਵਾਇਆ। ਪਰ ਮੈਂ ਜ਼ਰੂਰ ਕਹੂੰਗਾ ਬਾਈ ਜੀ, ਸਾਰਾ ਸਮਾਨ ਇੱਥੇ ਹੈਗਾ ਬਾਈ ਹੋਰਾਂ ਦੇ ਕੋਲ, ਜਿੰਨਾ ਵੀ ਸਕੂਟਰੀਆਂ ਦਾ, ਮੋਟਰਸਾਈਕਲਾਂ ਦਾ ਸਪੇਅਰ ਪਾਰਟ ਵੀ ਹੈ ਤੇ ਸਰਵਿਸ ਵੀ ਕਰਦੇ ਆ, ਰਿਪੇਅਰ ਦਾ ਵੀ ਕੰਮ ਹੈ। ਤਾਂ ਜ਼ਰੂਰ ਇੱਥੇ ਆਇਓ, ਕਿਉਂਕਿ ਇਹਦੇ ਨਾਲ ਵੀਰ ਦੇ ਨਾਲ ਨਾਲ ਇਹਦੇ ਕਿੱਤੇ ਦੇ ਨਾਲ ਉਹ ਵੀਰ ਦਾ ਵੀ ਜਿਹੜਾ ਹੈਗਾ ਨੌਕਰੀ ਰੁਜ਼ਗਾਰ ਜਿਹੜਾ ਬਚਿਆ ਰਹੂਗਾ, ਨਹੀਂ ਤਾਂ ਫਿਰ ਇਹ ਮਜਬੂਰ ਹੋਊਗਾ ਬਾਈ। ਆਪਾਂ ਕਿਸੇ ਨੂੰ ਇੱਥੇ ਤੱਕ ਨੌਬਤ ਨਹੀਂ ਵੀ ਉਹਦਾ ਕਾਰੋਬਾਰ, ਆਪਾਂ ਤਾਂ ਯਾਰ ਉਹ ਲੋਕ ਆ ਬਾਈ ਜੀ Punjabi ਜਿਹੜੇ ਇੱਕ ਦੂਜੇ ਦਾ ਸਾਥ ਦੇ ਕੇ ਆਪਾਂ ਚੱਲਦੇ ਹਾਂ। ਤੇ ਆਹ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਆਪਾਂ ਇਹ ਨਾ ਹੋਵੇ ਬਈ ਪਰਮਿੰਦਰ ਸਿੰਘ, ਜਿਵੇਂ ਵੀਰ ਹੋਰਾਂ ਨੇ ਮੈਨੂੰ ਫੋਨ 'ਤੇ ਵੀ ਕਿਹਾ ਸੀ ਵੀ ਫਿਰ ਮੈਨੂੰ ਬਹੁਤ ਮਜਬੂਰੀ ਹੋ ਕੇ ਕੋਈ ਸਟੈਪ ਚੁੱਕਣਾ ਪਊਗਾ, ਕੋਈ ਅਜਿਹਾ ਕੋਈ ਉਹ ਵੀਰ ਸਟੈਪ ਚੁੱਕੇ। ਤਿੰਨ ਧੀਆਂ ਦਾ ਪਿਓ ਅੱਜ ਵੀ ਪੰਜਾਬੀਆਂ ਨੂੰ ਉਡੀਕਦਾ ਵੀ ਆ ਜਾਓ ਯਾਰ, ਮੇਰੇ ਤੋਂ ਮਿਹਨਤ ਜਿਹੜੀ ਹੈਗੀ ਆ ਮੈਂ ਕਰ ਰਿਹਾ, ਕਿਰਤ ਕਰ ਰਿਹਾ, ਮੇਰੇ ਤੋਂ ਕੰਮ ਕਰਵਾ ਲਓ। ਤੇ ਇਹ ਤਿੰਨ ਧੀਆਂ ਦਾ ਪਿਓ ਇੱਥੇ ਖੜ੍ਹ ਕੇ ਤਿੰਨ ਸਾਲਾਂ ਤੋਂ ਆਪਣੇ ਭਰਾਵਾਂ ਨੂੰ ਉਡੀਕ ਕਰ ਰਿਹਾ ਵੀ ਕੋਈ ਤਾਂ Punjabi ਆਊਗਾ। ਪਰ ਜਿਵੇਂ ਵੀਰ ਨੇ ਦੱਸਿਆ ਵੀ ਇੱਕ ਬੰਦਾ ਜਿਹੜਾ ਹੈਗਾ ਜੱਪ ਆਟੋਮੋਬਾਈਲ ਦੇਖ ਕੇ ਆਇਆ ਸੀਗਾ। ਤੇ ਵੀਰ ਵੀਰ ਕਿੱਥੋਂ ਤੁਸੀਂ?
ਮੇਰੇ ਉੱਪਰੋਂ ਹੀ ਹੈ ਜੀ।
Ropar ਓਂ ਹੀ ਆ। ਕੰਮ ਹੈ ਵਧੀਆ ਕਰ ਲੈਂਦੇ ਹੋ ਐਨ?
ਹਾਂਜੀ, ਵਧੀਆ ਕਰ ਲੈਂਦੇ ਜੀ, ਵਧੀਆ ਕੰਮ।
ਸਾਰਾ ਆਉਂਦਾ ਕੰਮ Totally scooter?
ਸਾਰਾ ਕੰਮ ਆਉਂਦਾ ਜੀ। Totally ਸਾਰਾ ਇੰਜਨ ਤੋਂ ਲੈ ਕੇ ਉੱਪਰ ਸਿਰੇ ਤੱਕ ਆਉਂਦਾ ਜੀ।
ਕਿੰਨਾ ਕਿੰਨੇ ਸਾਲ ਦਾ ਐਕਸਪੀਰੀਅੰਸ ਤੁਹਾਨੂੰ?
ਮੈਂ ਪੰਜ ਸਾਲ ਦਾ ਜੀ।
ਅੱਛਾ, ਪਹਿਲਾਂ ਮੈਂ ਕਿੱਥੇ ਕੰਮ ਕਰਦੇ ਸੀ?
ਹਾਂਜੀ। ਪਹਿਲਾਂ ਮੈਂ ਟੀ ਵੀ ਐਸ ਏਜੰਸੀ 'ਚ ਕੰਮ ਕਰਿਆ ਜੀ।
ਹੁਣ ਇੱਥੇ ਕੰਮ ਆਉਂਦਾ ਨਹੀਂ ਪ੍ਰੋਪਰ ਬਾਈ?
ਇਹ ਪ੍ਰੋ ਪ੍ਰੋਪਰ ਕੰਮ ਨਹੀਂ ਆਉਂਦਾ, ਆਉਂਦਾ ਵੀ ਮਾੜਾ ਮੋਟਾ ਹੀ ਆਉਂਦਾ ਹੈ, ਪਰ ਜਿੱਦਾਂ ਪਹਿਲਾਂ ਆਪਾਂ ਕੰਮ ਕਰਦੇ ਤਾਂ ਹੁਣ ਉਨਾ ਕੰਮ ਨਹੀਂ ਆਉਂਦਾ ਇੱਥੇ।
ਘੱਟ ਕਦੇ ਦਿਨ ਵਿਹਲਾ ਵੀ ਨਿਕਲ ਜਾਂਦਾ?
ਵਿਹਲਾ ਵੀ ਹੋ ਜਾਂਦਾ, ਕਈ ਵਿਹਲੇ ਬੈਠੇ ਹੁੰਦੇ ਆ, ਕਈ ਇੱਦਾਂ ਹੀ ਬੈਠੇ ਬੈਠੇ ਚੱਲ ਜਾਂਦੇ ਘਰੇ, ਕੋਈ ਗ੍ਰਾਹਕ ਨਹੀਂ, ਕੋਈ ਕਸਟਮਰ ਤੱਕ ਨਹੀਂ ਆਉਂਦਾ ਇੱਕ ਵੀ।
ਤੁਸੀਂ ਵੀਰ ਨੂੰ ਨਹੀਂ ਕਹਿੰਦੇ ਵੀ ਰਹਿਣ ਦੇ ਯਾਰ, ਘੱਟ ਤਨਖਾਹ ਦੇ ਦੇ ਜਾਂ ਇਸ ਤਰ੍ਹਾਂ?
ਇਹ ਭਾਈ ਆਪਣਾ ਹੀ ਘਰ ਵੀ ਚਲਾਉਣਾ, ਉਹ ਵੀ ਦੇਖਣਾ ਪੈਂਦਾ ਜੀ, ਅਭੀ ਅੱਗੇ ਪਿੱਛੇ ਦੇਖਣਾ ਪੈਂਦੇ ਆ। ਨਵਾਂ ਨਵਾਂ ਵਿਆਹ ਹੋਇਆ ਵੇ ਅਭੀ।
ਅੱਛਾ ਅੱਛਾ, ਚਲੋ ਵੀਰ ਦਾ ਇਹਦਾ ਵੀ ਵਿਆਹ ਹੋਇਆ ਭਰਾ ਦਾ, ਤਾਂ ਜ਼ਰੂਰ ਮੈਂ ਕਹਿੰਦਾ ਵੀ ਇੱਥੇ ਆਇਓ ਭਾਈ, ਇਹ ਦੋ ਘਰਾਂ ਦੀ ਰੋਟੀ ਚੱਲ ਰਹੀ ਹੈ ਇੱਥੋਂ। ਤੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਬਈ ਵੀਰ ਨੇ ਕੋਈ ਹੱਥ ਅੱਡ ਕੇ ਤੁਹਾਤੋਂ ਮਾਇਆ ਨਹੀਂ ਮੰਗੀ, ਸਿਰਫ ਇਹ ਕਿਹਾ ਵੀ ਮੈਂ ਕਿਰਤ ਕਰ ਰਿਹਾ ਯਾਰ, ਮੈਨੂੰ ਕੰਮ ਜਿਹੜਾ ਮੈਂ ਕੰਮ ਕਰਦਾ ਉਹ ਕੰਮ ਤੁਹਾਡੇ ਕੋਲ ਹਰੇਕ ਕੋਲ ਅੱਜ ਦੋ ਪਹੀਆ ਵਾਹਨ ਹਰੇਕ ਘਰ ਦੇ ਵਿੱਚ ਖੜਾ। ਤਾਂ ਮੈਂ ਹਰੇਕ ਆਪਣੇ ਭਰਾ ਖਾਸ ਤੌਰ ਤੇ Ropar ਵਾਲਿਆਂ ਨੂੰ ਕਹੂੰਗਾ ਵੀ ਇਸ ਵੀਡੀਓ ਨੂੰ ਆਪਣੇ ਸਟੇਟਸ ਦੇ ਉੱਤੇ ਲਗਾਇਓ, WhatsApp status ਦੇ ਉੱਤੇ, ਜਿਹੜਾ WhatsApp ਦਾ ਸਟੇਟਸ ਤੁਸੀਂ ਲਾਉਂਦੇ ਹੋ ਨਾ, ਇਹਦਾ ਲਿੰਕ ਲਗਾਇਓ ਵੀ ਭਾਈ ਆਹ ਵੀਰ ਤੁਹਾਡਾ Punjabi ਭਰਾ ਕੰਮ ਕਰ ਰਿਹਾ, ਕਿਉਂਕਿ ਇਹ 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 ਵੀਡੀਓ ਸਿਰਫ ਮੈਂ ਇਹ ਨਹੀਂ ਕਹਿੰਦਾ ਵੀ Punjab ਦੇ ਵਿੱਚ ਭਾਈ ਸ਼ੇਅਰ ਕਰ ਦਿਓ, ਅਸੀਂ ਇਹਦੇ ਵਿਊ ਵੀ ਨਹੀਂ ਲੈਣਾ ਚਾਹੁੰਦੇ, ਪਰ Ropar ਵਾਲਿਆਂ ਨੂੰ ਜ਼ਰੂਰ ਕਹੂੰਗਾ, ਜਿਹੜਾ ਵੀ ਮੇਰਾ ਵੀਰ Ropar ਜ਼ਿਲ੍ਹੇ ਦੇ ਨਾਲ, ਪਿੰਡ ਦੇ ਨਾਲ, ਕਿਸੇ ਦੇ ਨਾਲ ਤਾਲੁਕ ਰੱਖਦਾ ਹੈ, ਸੰਬੰਧਿਤ ਹੈ, ਤਾਂ ਉਹ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਜਾਣਾ ਕੱਖ ਨਹੀਂ ਬਾਈ ਜੀ, ਪਰ ਬਾਈ ਜੀ ਦਾ ਬਣ ਬਹੁਤ ਕੁਝ ਜਾਣਾ, ਇਹਨਾਂ ਦੇ ਕਿਰਾਏ ਵੀ ਨਿਕਲਣ ਲੱਗ ਜਾਣੇ, ਇਹਨਾਂ ਦਾ ਘਰ ਵੀ ਸੌਖਾ ਚੱਲ ਜੂਗਾ।
ਹਾਂ ਬਾਈ ਜੀ, ਅੰਕਲ ਉਹ ਬਾਈ ਜੀ ਗਏ ਜਿਹਨਾਂ
ਤੇ ਅੱਛਾ ਠੀਕ ਹੈ, ਉਹ ਬਾਈ ਜਾ ਰਿਹਾ ਸਕੂਟਰੀ ਦੇ ਉੱਤੇ। ਤਾਂ ਜੀ
ਇਹਨਾਂ ਨੇ ਪਹਿਲੀ ਵਾਰ ਕਿਹਾ ਸੀ ਕਿ ਜਪ ਨਾਮ ਪੜ੍ਹ ਕੇ ਆਏ ਸੀ ਕਿ ਧਾਰਮਿਕ ਨਾਮ ਹੈ ਆਪਣਾ, ਸਿੱਖ ਭਾਈ ਹੋਊਗਾ ਕੋਈ, Punjabi ਭਾਈ ਹੋਊਗਾ, ਉਹ ਇਨਸਾਨ ਲੰਘੇ ਨੇ, ਹੁਣੀ ਉਹਨਾਂ ਦਾ ਧਿਆਨ ਨਹੀਂ ਗਿਆ, ਨਹੀਂ ਮੈਂ ਰੋਕ ਲੈਂਦਾ। ਉਹ ਇੱਕ ਇਕਲੌਤੇ ਇਨਸਾਨ ਨੇ ਜਿਹੜੇ ਮੇਰੇ ਕੋਲ ਤਿੰਨ ਸਾਲਾਂ 'ਚ ਹੁਣ ਤੱਕ ਵੀ ਆਉਂਦੇ ਆ ਔਰ ਪਹਿਲੀ ਵਾਰ ਆ ਕੇ ਕਿਹਾ ਸੀ ਕਿ ਮੈਂ ਜਪ ਨਾਮ ਪੜ੍ਹ ਕੇ ਆਇਆ। ਔਰ ਇੱਕ ਮੈਂ ਹੋਰ ਇੱਥੇ ਗੱਲ ਕਹਿਣਾ ਚਾਹੁੰਦਾ, ਸਾਰੇ ਭਰਾਵਾਂ ਦਾ ਤੁਹਾਡਾ ਬਹੁਤ ਧੰਨਵਾਦ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਆਣਗੇ, ਉਹਨਾਂ ਨੂੰ ਜਿਹੜੇ ਅਸੀਂ ਲੈਸ ਰੇਟਾਂ ਤੇ ਤਾਂ ਕੰਮ ਕਰਾਂਗੇ ਕਰਾਂਗੇ। ਹੁਣ ਬਰਸਾਤ ਦਾ ਮੌਸਮ ਆ ਗਿਆ, ਜਿਹੜੀ ਸਾਡੀ ਮੇਰੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਅਸੀਂ ਮੁਹਿੰਮ ਵੀ ਵਿੱਢੀ ਹੈ। ਪਿਛਲੇ ਹਫਤੇ ਬਾਈ ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ ਲੁਧਿਆਣੇ, ਉੱਥੇ ਮੈਂ ਹੀ ਸਭ ਤੋਂ ਪਹਿਲੇ ਰੱਖਿਆ ਸੀ। ਔਰ ਇਹ ਜਿਹੜੇ ਆਊਗਾ ਅਸੀਂ ਉਹਨਾਂ ਨੂੰ ਵਧੀਆ ਦਰਖਤ ਦੇ ਬੂਟੇ ਵੀ ਦੇਵਾਂਗੇ, ਕੋਈ ਦੋ ਲੈ ਕੇ ਜਾਣਾ ਚਾਹੁੰਦਾ, ਕੋਈ ਚਾਰ ਲੈ ਕੇ ਜਾਣਾ ਚਾਹੁੰਦਾ, ਪਰ ਉਹ ਇੱਕੇ ਬੇਨਤੀ ਹੈ ਕਿ ਉਹ ਲਗਾ ਕੇ ਵੀਡੀਓ ਜਾਂ ਫੋਟੋ ਜ਼ਰੂਰ ਪਾ ਦਿੱਤੀ ਜਾਵੇ, ਨਜਾਇਜ਼ ਨਾ ਜਾਣ। ਨਿੰਮ ਦੇ, ਡੇਕ ਦੇ ਜਾਂ ਇਹ ਜਿਹੇ ਜਿਹੜੇ ਸ਼ਾਨਦਾਰ ਬੂਟੇ ਨੇ ਉਹ ਹੁਣ ਦੋ ਚਾਰ ਦਿਨ ਦੇ ਵਿੱਚ ਇੱਥੇ ਅਵੇਲੇਬਲ ਹੋ ਜਾਣਗੇ, ਉਹ ਵੀ ਫ੍ਰੀ ਆਫ ਕਾਸਟ ਉਹਦੇ ਸਾਰਿਆਂ ਨੂੰ ਦਿੱਤੇ ਜਾਣਗੇ।
ਬਹੁਤ ਸ਼ੁਕਰੀਆ ਜੀ। ਸੋ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਵੀ ਪਰਮਿੰਦਰ ਸਿੰਘ ਨੂੰ ਤੁਸੀਂ ਜ਼ਰੂਰ ਸਹਿਯੋਗ ਕਰੋਗੇ ਤੇ ਉਹਨਾਂ ਦੀ ਮਦਦ ਕਰੋਗੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.